ਤੇ ਉਧਰ ਐਡੀਲੇਡ ਦੇ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ ਚਰਨਪ੍ਰੀਤ ਸਿੰਘ ਦੇ ਉੱਤੇ ਕੁਝ ਲੋਕਾਂ ਦੇ ਵੱਲੋਂ ਬੇਰਹਿਮੀ ਦੇ ਨਾਲ ਹਮਲਾ ਕਰਕੇ ਉਸ ਨੂੰ ਬੁਰੀ ਤਰੀਕੇ ਦੇ ਨਾਲ ਜ਼ਖਮੀ ਕੀਤਾ ਗਿਆ, ਜਿਸ ਤੋਂ ਬਾਅਦ ਉਸ ਨੂੰ ਰਾਇਲ ਹਸਪੀਟਲ ਐਡੀਲੇਡ ਦੇ ਵਿੱਚ ਦਾਖਲ ਕਰਵਾਉਣਾ ਪਿਆ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Media Australia. ਘਟਨਾ ਦਰਅਸਲ ਬੀਤੇ ਸ਼ਨੀਵਾਰ ਦੀ ਹੈ, ਜਦੋਂ ਸਾਢੇ ਨੌਂ ਦੇ ਕਰੀਬ ਜਿਹੜੀਆਂ ਪੁਲਿਸ ਨੂੰ ਕਾਲ ਕੀਤੀਆਂ ਜਾਂਦੀਆਂ ਨੇ। ਜਦੋਂ ਪੁਲਿਸ ਐਡੀਲੇਡ ਸੀਬੀਡੀ ਦੇ ਵਿੱਚ ਪੈਂਦੇ ਕਿੰਟੋਰ ਐਵਨਿਊ ਦੇ ਵਿੱਚ ਪਹੁੰਚਦੀ ਹੈ ਤਾਂ ਪਾਇਆ ਜਾਂਦਾ ਹੈ ਕਿ ਜਿਹੜਾ ਚਰਨਪ੍ਰੀਤ ਸਿੰਘ ਦੇ ਉੱਤੇ ਕੁਝ ਲੋਕਾਂ ਦੇ ਗਰੁੱਪ ਵੱਲੋਂ ਜਿਹੜਾ ਹਮਲਾ ਕੀਤਾ ਗਿਆ ਸੀ। ਦਰਅਸਲ ਇੱਕ ਨਿਊਜ਼ ਵੈਬ ਪੋਰਟਲ ਦੇ ਵੱਲੋਂ ਵੀਡੀਓ ਅਪਲੋਡ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਇਹ ਸਾਰੀ ਘਟਨਾ ਸਾਹਮਣੇ ਆਉਂਦੀ ਹੈ ਕਿ ਚਰਨਪ੍ਰੀਤ ਸਿੰਘ, ਜਿਸ ਦੀ ਉਮਰ ਬਾਈ ਸਾਲ ਦੇ ਕਰੀਬ ਦੱਸੀ ਜਾਂਦੀ ਹੈ ਤੇ ਪੇਸ਼ੇ ਵਜੋਂ ਉਹ ਇਸ ਵੇਲੇ ਜਿਹੜਾ ਅੰਤਰਰਾਸ਼ਟਰੀ ਵਿਦਿਆਰਥੀ ਹੈ, ਪਾਰਕਿੰਗ ਦੇ ਵਿੱਚ ਕਿਸੇ ਮਸਲੇ ਨੂੰ ਲੈ ਕੇ ਕੋਈ ਗੱਲਬਾਤ ਹੁੰਦੀ ਹੈ, ਜਿਸ ਤੋਂ ਬਾਅਦ ਇਹਨਾਂ ਲੋਕਾਂ ਦੇ ਸਮੂਹ ਵੱਲੋਂ ਚਰਨਪ੍ਰੀਤ ਸਿੰਘ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ। ਹਮਲਾ ਅਤੇ ਬੇਰਹਿਮੀ ਦੇ ਨਾਲ ਹੋਈ ਕੁੱਟਮਾਰ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਆ। ਨਿਊਜ਼ ਵੈਬ ਪੋਰਟਲ ਦੇ ਵੱਲੋਂ ਇਹ ਬ੍ਰੇਕ ਕੀਤੀ ਗਈ ਇਸ ਨਿਊਜ਼ ਦੇ ਵਿੱਚ ਦੱਸਿਆ ਗਿਆ ਕਿ ਚਰਨਪ੍ਰੀਤ ਸਿੰਘ ਦੇ ਉੱਤੇ ਜਿਹੜੇ ਮੈਟਲ ਨਕਲਸ ਵੀ ਯੂਜ਼ ਕੀਤੇ ਗਏ ਤੇ ਕੁਝ ਲੋਕਾਂ ਵੱਲੋਂ ਜਿਹੜੇ ਰੇਸ਼ੀਅਲ ਸਲਰਸ ਨੇ ਜਿਹੜੇ ਉਹ ਵੀ ਯੂਜ਼ ਕੀਤੇ ਗਏ ਨੇ, ਜਿਸ ਤੋਂ ਬਾਅਦ ਪੁਲਿਸ ਜਿਹੜੀ ਇਸ ਵੇਲੇ ਘਟਨਾ ਦੀ ਜਿਹੜੀ ਹੈ ਜਾਂਚ ਪੜਤਾਲ ਕਰ ਰਹੀ ਹੈ। ਹਾਲਾਂਕਿ ਜਿਹੜੇ ਉੱਥੇ ਖੜੇ ਗਵਾਹਾਂ ਨੇ ਜਿਹੜਾ ਚਰਨਪ੍ਰੀਤ ਸਿੰਘ ਦੇ ਹੱਕ ਦੇ ਵਿੱਚ ਆਪਣੇ ਬਿਆਨ ਦਰਜ ਕਰਵਾਏ ਨੇ, ਪਰ ਕੁਝ ਲੋਕ ਇਸ ਗੱਲ ਤੋਂ ਖਫਾ ਨਜ਼ਰ ਆਏ ਕਿ ਦੋਸ਼ੀਆਂ ਦੀ ਅਜੇ ਤੱਕ ਗ੍ਰਿਫਤਾਰੀ ਕਿਉਂ ਨਹੀਂ ਹੋਈ। ਇਸ ਘਟਨਾ ਦੇ ਵਿੱਚ ਹਮਲਾਵਰਾਂ ਦੀ ਜਿਹੜੀ ਗੱਡੀ ਦਾ ਨੰਬਰ ਸਾਫ਼ ਦਿਖਾਈ ਦੇ ਰਿਹਾ, ਜਿਹੜੀ ਕਿ ਸਿਲਵਰ ਕਲਰ ਦੀ ਟੋਇਟਾ ਕੈਮਰੀ ਐਸ ਨੌਂ ਸੌ ਪਚਾਸੀ ਸੀ ਐਨ ਐਫ ਹੈ। ਤੇ ਇਸ ਤੋਂ ਬਾਅਦ ਜਿਹੜੀ ਪੁਲਿਸ ਹੈ ਆਪਣੀ ਉਹ ਜਾਂਚ ਪੜਤਾਲ ਕਰ ਰਹੀ ਹੈ। ਇੱਥੇ ਵੀਡੀਓ ਬਣਾਉਂਦੇ ਸਮੇਂ ਤੱਕ ਅਜੇ ਤੱਕ ਜਿਹੜੀ ਮਿਲੀ ਜਾਣਕਾਰੀ ਦੇ ਮੁਤਾਬਕ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਹੋਈ, ਪਰ ਇਸ ਵੇਲੇ ਅਸੀਂ ਪੰਜਾਬੀ ਭਾਈਚਾਰੇ ਨੂੰ ਅਪੀਲ ਕਰਦੇ ਹਾਂ ਕਿ ਇਸ ਅੰਤਰਰਾਸ਼ਟਰੀ ਵਿਦਿਆਰਥੀ ਦੇ ਨਾਲ ਐਡੀਲੇਡ ਦੇ ਵਿੱਚ ਖਾਸ ਖਲੋਣ ਦੀ ਲੋੜ ਹੈ, ਕਿਉਂਕਿ ਅੰਤਰਰਾਸ਼ਟਰੀ ਵਿਦਿਆਰਥੀ ਆਪਣੀ ਸਥਿਤੀਆਂ ਦੇ ਕਾਰਨ, ਆਪਣੇ ਸਟਰਗਲ ਦੇ ਕਾਰਨ ਉਹ ਪਹਿਲਾਂ ਹੀ ਸਹਿਮ ਦੇ ਵਿੱਚ ਹੁੰਦੇ ਨੇ ਤੇ ਬੇਫਾਲਤੂ ਕਿਸੇ ਵੀ ਤਰੀਕੇ ਦਾ ਕੋਈ ਵੀ ਸਿਆਪਾ ਨਹੀਂ ਸਹੇੜਨਾ ਚਾਹੁੰਦੇ। ਪਰ ਕਈ ਵਾਰੀ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ। ਜੇਕਰ ਕੋਈ ਵੀ ਗੱਲਬਾਤ ਹੁੰਦੀ ਹੈ, ਕਿਸੇ ਨੂੰ ਵੀ ਆਸਟ੍ਰੇਲੀਅਨ ਲਾਅ ਦੇ ਮੁਤਾਬਕ ਕਿਸੇ ਦੇ ਉੱਤੇ ਵੀ ਹਿੰਸਾ ਕਰਨ ਦਾ ਅਧਿਕਾਰ ਨਹੀਂ। ਆਸਟ੍ਰੇਲੀਅਨ ਲਾਅ ਦੇ ਦਾਇਰੇ ਦੇ ਵਿੱਚ ਰਹਿ ਕੇ ਚਰਨਪ੍ਰੀਤ ਸਿੰਘ ਦੇ ਨਾਲ ਜਿਹੜੇ ਖੜਨ ਦੀ ਸਾਨੂੰ ਲੋੜ ਹੈ, ਕਿਉਂਕਿ ਨਹੀਂ ਤਾਂ ਅੱਜ ਨਹੀਂ ਤਾਂ ਕੱਲ੍ਹ ਵਾਰੀ ਕਿਸੇ ਦੀ ਵੀ ਆ ਸਕਦੀ ਹੈ ਤੇ ਅਜਿਹੇ ਲੋਕ ਜਿਹੜੇ ਕਾਨੂੰਨ ਨੂੰ ਹੱਥ ਦੇ ਵਿੱਚ ਲੈਣ ਦਾ ਚਾਅ ਰੱਖਦੇ ਨੇ, ਉਹਨਾਂ ਦੇ ਜਿਹੜੇ ਹੌਸਲੇ ਆ ਹੋਰ ਬੁਲੰਦ ਹੋ ਜਾਂਦੇ ਨੇ। ਜੇਕਰ ਤੁਸੀਂ ਚਰਨਪ੍ਰੀਤ ਸਿੰਘ ਜਾਂ ਉਸ ਦੇ ਪਰਿਵਾਰ ਦੇ ਵਿੱਚੋਂ ਜਾਂ ਉਸ ਦੇ ਨੇੜਲੇ ਸਾਥੀਆਂ ਤੋਂ ਤੁਸੀਂ ਸਾਡੇ ਨਾਲ ਵੀ ਸੰਪਰਕ ਕਰ ਸਕਦੇ ਆ। ਹੋਰ ਜਾਣਕਾਰੀਆਂ ਦੇ ਲਈ ਅਤੇ ਇਸ ਘਟਨਾ ਨਾਲ ਸੰਬੰਧਿਤ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ Punjabi Media Australia. ਸਾਡੇ ਚੈਨਲ ਨੂੰ ਸਪੋਰਟ ਕਰਨ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।